ਸ਼ੇਰੇ ਪੰਜਾਬ ਦੇ ਡੌਲੇ ਦੇ ਉੱਤੇ ਇੱਕ ਹੀਰਾ ਵੱਜਾ ਸੀ ਜਿਹਨੂੰ ਕਹਿੰਦੇ ਆ ਕੋਹੇ ਨੂਰ ਦੁਨੀਆ ਦਾ ਸਭ ਤੋਂ ਮਹਿੰਗਾ ਹੀਰਾ ਜਿਹੜਾ ਐਸ ਵਕਤ ਇੰਗਲੈਂਡ ਦੀ ਮਹਾਰਾਣੀ ਦੇ ਤਾਜ ਵਿੱਚ ਆ ਕਦੀ ਤੁਸੀਂ ਉਹ ਦੇਣਾ ਵੇਖਿਆ ਅਸੀਂ ਐਵੇਂ ਲੋਕਾਂ ਨੂੰ ਕਹੀ ਜਾਂਦੇ ਵੀ ਸਾਨੂੰ ਰਾਜ ਕਰਨਾ ਨਹੀਂ ਆਉਂਦਾ ਸਾਡੇ ਵਰਗਾ ਰਾਜ ਕਰੂਗਾ ਕਿਹੜਾ ਸ਼ੇਰੇ ਪੰਜਾਬ ਨੇ ਕੋਹੇ ਨੂਰ ਹੀਰਾ ਡੌਲੇ ਤੇ ਬੰਨ ਛੱਡਿਆ ਸ਼ੇਰੇ ਪੰਜਾਬ ਨੂੰ ਕਿਸੇ ਬੰਦੇ ਨੇ ਕੁਐਸਚਨ ਕੀਤਾ ਉਹ ਕਹਿੰਦਾ ਸ਼੍ਰੀ ਪੰਜਾਬ ਕੋਹੇ ਨੂਰ ਹੀਰਾ ਟੋਲੇ ਤੇ ਨਹੀਂ ਬੰਨੀ ਦਾ ਕੋਹੇ ਨੂਰ ਹੀਰਾ ਮੱਥੇ ਤੇ ਬੰਨੀ ਦਾ ਇਹ ਮੱਥੇ ਤੇ ਬੰਨਣ ਵਾਲੀ ਚੀਜ਼ ਆ ਤੇ ਤੁਹਾਡੇ ਬਾਦਸ਼ਾਹ ਦੀ ਹਾਜ਼ਰ ਜਵਾਬੀ ਵੇਖਿਓ ਉਹ ਕਹਿੰਦਾ ਸੱਜਣਾ ਜਾ ਦੋ ਸਿੱਖਾ ਜਿਨ੍ਹਾਂ ਨੇ ਮੱਥੇ ਰਗੜ ਰਗੜ ਕੇ ਲਿਆ ਹੂਗਾ ਉਹ ਤੇ ਬੰਨਣਗੇ ਮੱਥਿਆਂ ਉਤੇ ਅਹੀਂ ਤੇ ਡੌਲਿਆਂ ਦੇ ਜੋਰ ਨਾਲ ਲੈ ਕੇ ਵਿਖਾਇਆ ਇਸ ਕਰਕੇ ਡੌਲਿਆਂ ਤੇ ਬੰਨ ਕੇ ਵਿਖਾਵਾਂਗੇ ਅਗਲਾ ਹਰਾਨ ਹੋ ਗਿਆ ਸੀ ਐਡੀ ਹਾਜ਼ਰ ਜਵਾਬੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਡਾ ਤੇਰੇ ਨਾਲ ਦੁੱਖ